ਪਿੰਡ ਪਾਸਲਾ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਲਈ VOTING ਸ਼ਾਂਤੀਪੂਰਵਕ ਤਰੀਕੇ ਨਾਲ ਕਰਵਾਈ ਗਈ। ਸਵੇਰ ਤੋਂ ਹੀ ਵੋਟਰਾਂ ਵਿੱਚ ਖਾਸਾ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਲੰਬੀਆਂ ਕਤਾਰਾਂ ਲੱਗੀਆਂ ਰਹੀਆਂ। ਨੌਜਵਾਨਾਂ, ਮਹਿਲਾਵਾਂ ਅਤੇ ਬਜ਼ੁਰਗਾਂ ਨੇ ਵੱਡੀ ਗਿਣਤੀ ਵਿੱਚ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ। ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਸਨ, ਜਿਸ ਨਾਲ ਕਿਤੇ ਵੀ ਕੋਈ ਅਣਚਾਹੀ ਘਟਨਾ ਸਾਹਮਣੇ ਨਹੀਂ ਆਈ। ਹੁਣ ਵੋਟਾਂ ਦੀ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਪਿੰਡ ਪਾਸਲਾ ਦੀ ਜਨਤਾ ਨੇ ਕਿਸ ਉਮੀਦਵਾਰ ਤੇ ਭਰੋਸਾ ਜਤਾਇਆ ਹੈ। ਚੋਣ ਨਤੀਜਿਆਂ ਨੂੰ ਲੈ ਕੇ ਪਿੰਡ ਵਿੱਚ ਚਰਚਾਵਾਂ ਤੇ ਉਤਸੁਕਤਾ ਬਣੀ ਹੋਈ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪਾਸਲਾ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੈ ਰਹੀਆਂ। ਜਿੰਨੀ ਵੀ ਪਾਸਲੇ ਦੀ ਸੰਗਤ ਆ, ਬੜੀ ਧੂਮ-ਧਾਮ ਨਾਲ ਵੋਟਾਂ ਪਾਉਣ ਆ ਰਹੀ ਆ ਤੇ ਬੜੇ ਵਧੀਆ ਸੁਚੱਜੇ ਢੰਗ ਨਾਲ ਵੋਟਾਂ ਪੈ ਰਹੀਆਂ ਜੀ। ਤੇ ਆਮ ਪਬਲਿਕ ਦਾ ਬੜਾ ਸਾਨੂੰ ਸਾਥ ਆ। ਇਸੇ ਤਰ੍ਹਾਂ ਗਾਂਹ ਵੀ ਸਾਡੇ ਪਿੰਡ ਵਿੱਚ ਜਿੱਦਾਂ ਅਸੀਂ ਆਜ਼ਾਦ ਖੜੇ, ਇਤਫਾਕ ਬਣਿਆ ਰਵੇ। ਇੱਦਾਂ ਹੀ ਜਿੰਨੇ ਆਪਣੇ ਪਰਿਵਾਰ ਆ ਸਾਡੇ ਪਿੰਡਾਂ ਦੇ, ਉਹ ਸਾਡੇ ਨਾਲ ਇੱਦਾਂ ਹੀ ਸਹਿਯੋਗ ਕਰਦੇ ਰਹਿਣ, ਸਾਡੇ ਪਿੰਡ 'ਚ ਸ਼ਾਂਤੀ ਬਣੀ ਰਵੇ। ਸਾਰੀਆਂ ਪਾਰਟੀਆਂ ਰਲ ਕੇ ਅਸੀਂ ਇਲੈਕਸ਼ਨ ਲੜਦੇ ਆ। ਗਾਂਹ ਵੀ ਵਾਹਿਗੁਰੂ ਮਿਹਰ ਕਰੇ, ਇੱਦਾਂ ਹੀ ਲੜਦੇ ਰਹੀਏ। ਇਹ ਪ੍ਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ, ਪਿਆਰ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪਾਸਲਾ ਦੇ ਵਿੱਚ ਵੋਟਾਂ ਪੈ ਰਹੀਆਂ, ਬੜੀ ਸ਼ਾਂਤੀਪੂਰਵਕ ਪੈ ਰਹੀਆਂ। ਸਾਡੇ ਇੱਥੇ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਦੇ ਕੁਲਵਿੰਦਰ ਕੌਰ ਖੜੇ ਨੇ ਤੇ ਅਸੀਂ ਉਹਨਾਂ ਦਾ ਤਨੋਂ ਮਨੋਂ ਸਹਿਯੋਗ ਕਰ ਰਹੇ ਹਾਂ। ਬਾਕੀ ਵੋਟਾਂ ਸ਼ਾਂਤੀਪੂਰਵਕ ਚੱਲ ਰਹੀਆਂ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪੰਜੇ ਤੇ ਮੋਹਰ ਲਾ ਕੇ ਉਹਨਾਂ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ ਮੰਗਾ ਪੰਚ। ਅੱਜ ਪਿੰਡ ਪਾਸਲਾ ਦੇ ਵਿੱਚ ਮਤਦਾਨ ਹੋ ਰਿਹਾ ਆ। ਬੀਬੀ ਪਲਵਿੰਦਰ ਕੌਰ ਜੀ, ਜੋ ਕਿ ਉਮੀਦਵਾਰ ਕਾਂਗਰਸ ਤੋਂ ਆ, ਉਹਨਾਂ ਨੂੰ ਹੁੰਮ ਹੁਮਾ ਕੇ ਵੋਟਾਂ ਪੈ ਰਹੀਆਂ ਆ। ਸ਼ਾਂਤੀਪੂਰਨ ਵੋਟਾਂ ਮਤਦਾਨ ਹੋ ਰਿਹਾ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ, ਘਰ ਘਰ ਬੇਨਤੀ ਆ ਕਿ ਆਪਾਂ ਕਾਂਗਰਸ ਦੇ ਪੰਜੇ ਤੇ ਮੋਹਰ ਲਾ ਕੇ ਬੀਬੀ ਪਲਵਿੰਦਰਜੀਤ ਕੌਰ ਨੂੰ ਕਾਮਯਾਬ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਾਸਲਾ ਵਿੱਚ ਵੀ ਹਰ ਵੋਟਰਾਂ ਦਾ ਪੂਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਆ, ਜੋ ਕਿ ਵੱਧ ਚੜ੍ਹ ਕੇ ਵੋਟਾਂ ਵਿੱਚ ਹਿੱਸੇਦਾਰੀ ਪਾ ਰਿਹਾ ਹੈ।